ਹਾਂਜੀ, ਸਵਾਗਤ ਆ ਮਿੱਤਰੋ ਤੁਹਾਡੇ ਆਪਣੇ ਚੈਨਲ ਦੇ ਉੱਪਰ, beanttulewal ਦੇ ਉੱਪਰ। ਤੇ ਆਪਾਂ ਜਗਰਾਵਾਂ ਮੇਲੇ ਤੇ ਪਹੁੰਚ ਚੁੱਕੇ ਹਾਂ। ਮੰਡੀ ਤੁਹਾਨੂੰ ਸਾਰੀ ਦਿਖਾਉਣੀ ਆ। ਅਕਸਰ ਦੋਸਤਾਂ ਦੇ ਮੈਨੂੰ ਫੋਨ ਆਉਂਦੇ ਰਹਿੰਦੇ ਆ, ਬਾਈ ਮੰਡੀ ਸਾਰੀ ਦਿਖਾ ਦਿਓ। ਕੋਸ਼ਿਸ਼ ਇਹ ਕਰੂੰ ਵੀ ਹਰ ਇੱਕ ਅੱਡੇ ਤੇ ਤੁਹਾਨੂੰ ਵੀਡੀਓ ਬਣਾ ਕੇ ਮੈਂ ਦਿਖਾ ਦਾਂ, ਪਰ ਕਈ ਵਾਰ ਫਿਰ ਵੀ ਕੋਈ ਨਾ ਕੋਈ ਮਿਸ ਹੋ ਜਾਂਦੀ ਆ, ਇਸ ਕਰਕੇ ਮਾਫ ਕਰਿਓ। ਆਜੋ ਹੁਣ ਇੱਥੋਂ ਮੰਡੀ ਸਟਾਰਟ ਹੋ ਜਾਂਦੀ ਹੈ। ਤੁਸੀਂ ਇਹ ਦੇਖ ਲਓ ਵੀ ਜਾਨਵਰ ਆਈ ਵੀ ਜਾਂਦੇ ਆ, ਜਾਈ ਵੀ ਜਾਂਦੇ ਆ। ਸੇਲ ਪਰਚੇਜ ਬਹੁਤ ਚੰਗੀ ਹੋ ਰਹੀ ਆ। ਤੁਹਾਨੂੰ ਫਰੰਟ ਦੇ ਉੱਪਰ ਬਿਲਕੁਲ ਬਹੁਤ ਚੰਗੇ ਚੰਗੇ ਘੋੜਿਆਂ ਦੀਆਂ ਜਿਹੜੀਆਂ ਫੋਟੋਆਂ ਲੱਗੀਆਂ ਨਜ਼ਰ ਆਉਣਗੀਆਂ। ਆਜੋ ਆਪਾਂ ਹੁਣ ਚੱਲਦੇ ਹਾਂ ਮੰਡੀ ਵੱਲ ਨੂੰ ਤੇ ਦਿਖਾਉਂਦੇ ਹਾਂ ਤੁਹਾਨੂੰ ਮੰਡੀ ਦੀ ਰੌਣਕ। ਰੇਟ ਰੂਟ ਪੁੱਛ ਕੇ ਤੁਹਾਨੂੰ ਘੋੜੀਆਂ ਦੇ ਆਪਾਂ ਦੱਸਾਂਗੇ ਵੀ ਕਿਸ ਹਿਸਾਬ ਕਿਤਾਬ ਦੀਆਂ ਘੋੜੀਆਂ ਨੇ, ਕਿਉਂਕਿ ਬਾਅਦ ਚੋਂ ਫਿਰ ਮੈਨੂੰ ਫੋਨ ਮੈਸੇਜ ਉਨੀ ਜ਼ਿਆਦਾ ਆਉਂਦੇ ਆ। ਤੇ ਓਵਰਵਿਊ ਸਾਰੀ ਮੰਡੀ ਦਾ ਮੈਂ ਪਾਉਣ ਲੱਗਿਆ, ਵੀਡੀਓ ਨਾਲ ਬਣੇ ਰਹੋ ਤੇ ਦੱਸਿਓ ਕਿੱਦਾਂ ਦੀ ਲੱਗੀ। ਹੋ ਸਕਦਾ ਤੁਹਾਡੀ ਵੀ ਫੋਟੋ ਵਿੱਚ ਹੋਵੇ, ਤੁਹਾਡੇ ਮਨਪਸੰਦ ਘੋੜੇ ਦੀ ਫੋਟੋ ਵਿੱਚ ਹੋਵੇ। ਆਜੋ ਚੱਲਦੇ ਹਾਂ ਮਿੱਤਰੋ। ਸਟਾਰਟਿੰਗ ਤੇ ਘੋੜਾ ਜਬਰ ਜੰਗ ਖੜਾ ਹੈ ਜੀ, ਬਹੁਤ ਸੋਹਣਾ ਘੋੜਾ। ਤੇ ਟਰੱਕ ਭਰੇ ਜਾ ਰਹੇ ਨੇ ਜੀ ਘੋੜੀਆਂ ਨਾਲ। ਤੇ ਥੋੜਾ ਜਿਹਾ ਇੱਥੇ ਘੋੜੇ ਦੀ ਇੱਕ ਦੀ ਲਗਾਮ ਟੁੱਟ ਗਈ ਸੀ ਮਿੱਤਰੋ, ਉਹਦੇ ਕਰਕੇ ਬਾਹਰ ਇਕੱਠ ਬਹੁਤ ਜ਼ਿਆਦਾ ਹੋ ਗਿਆ। ਕਾਲੇ ਬਚਦਾ ਸੈੱਟ ਆ ਕੰਮ। ਤੁਸੀਂ ਨਾਲ ਬਾਈ ਉਹਦੀ ਲਗਾਮ ਟੁੱਟ ਗਈ ਸੀ, ਘੋੜੇ ਪੈ ਗਏ ਸੀ ਇੱਕ ਦੂਜੇ ਨੂੰ, ਪਰ ਬਚਦਾ ਫਿਰ ਵੀ। ਤੇ ਆਹ ਬੰਦੇ ਪਰਚੀ ਕੱਟਣ ਵਾਲੇ ਬੈਠੇ ਹੁੰਦੇ ਇੱਥੇ। ਉਧਰ ਬੜੇ ਸੋਹਣੇ ਸਾਰੇ ਘੋੜਿਆਂ ਦੇ ਪੋਸਟਰ ਲੱਗੇ ਹੋਏ ਆ ਮਿੱਤਰੋ। ਆਜੋ ਫਿਰ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਹੁਣ ਮੇਲੇ ਦੇ। ਖੜਦਾ ਨਾ ਬਣ ਬਣ ਕੇ ਚੋਬਰ। Very good. ਇਹਨੇ ਬਾਈ ਮੇਰੀ ਹਿਣਕ ਦਾ ਜਵਾਬ ਦਿੱਤਾ ਆਪ। ਓਕੇ ਆ ਬਾਈ, ਬੜਾ ਮਜ਼ਬੂਤ ਘੋੜਾ, ਫੌਜੀ ਦੇ ਚੁਣਿੰਦਾ ਬੱਚਿਆਂ ਚੋਂ ਇੱਕ ਆ ਬਾਈ। ਦੁੱਲਾ ਹੋ ਗਿਆ, ਜਬਰ ਜੰਗ ਹੋ ਗਿਆ, ਰੁਸਤਮ ਹੋ ਗਿਆ, ਬਹੁਤ ਚੰਗੇ ਚੰਗੇ ਘੋੜੇ ਜਿਹੜੇ ਫੌਜੀ ਨੇ ਪੈਦਾ ਕੀਤੇ ਆ। ਇਹ ਤੁਹਾਨੂੰ ਪੂਰੀ ਡਿਟੇਲ ਇਹਦੀ ਫਿਰ ਲੈ ਕੇ ਦਿੰਦਾ। ਲੈ ਜਾਓ ਕਾਲੇ ਬਾਈ। ਆਜੋ ਤੁਹਾਨੂੰ ਮੰਡੀ ਦੇ ਅੰਦਰ ਲੈ ਕੇ ਚੱਲੀਏ ਹੁਣ। ਇੱਧਰ ਦੁਕਾਨਾਂ ਹੁੰਦੀਆਂ ਨੇ ਘੋੜਿਆਂ ਦੇ ਸਾਜੋ ਸਮਾਨ ਦੀਆਂ, ਰੱਸਿਆਂ ਦੀਆਂ। ਇੱਧਰੋਂ ਤੁਸੀਂ ਸਮਾਨ ਖਰੀਦ ਸਕਦੇ ਹੋ, ਬਿਲਕੁਲ ਐਂਟਰੀ ਦੇ ਖੱਬੇ ਹੱਥ। ਮਸਾਲੇ ਵਾਲੇ ਭਰਾਵਾਂ ਦੀਆਂ ਵੀ ਇੱਧਰ ਹੁੰਦੀਆਂ ਨੇ ਦੁਕਾਨਾਂ ਤੇ ਅੱਗੇ ਖਾਣ ਪੀਣ ਦੀਆਂ ਦੁਕਾਨਾਂ। ਇੱਧਰੋਂ ਆਪਾਂ ਚੱਲਦੇ ਹਾਂ ਸੱਜੀ ਸਾਈਡ। ਹੋਰ ਕੀ ਹਾਲ ਚਾਲ ਹੈ? ਇੱਧਰ ਆਪਣਾ ਬਾਈ ਸਰਬਜੀਤ ਖੜਾ ਸਟਾਰਟਿੰਗ ਤੇ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ ਬਾਈ? ਲਓ ਜੀ, ਇਹ ਸਾਰੇ ਸੇਲ ਪਰਚੇਜ ਵਾਲੇ ਜਾਨਵਰ ਨੇ ਇਸ ਸਾਈਡ। ਆ ਬਹੁਤ ਚੰਗੀ ਚੰਬੀ ਘੋੜੀ ਲਈ ਜਾਂਦਾ ਬਾਈ। ਇੱਧਰ ਹੀਰਾ 67 ਪਲੱਸ, ਬੜਾ ਚੰਗਾ ਘੋੜਾ ਬਾਈ।
ਬਾਪ ਦੀ ਬਲੱਡ ਲਾਈਨ, ਪਾਰਕਰਮ ਘੋੜੇ ਦਾ ਪੁੱਤ, ਅਜੇ ਦੇਵਗਨ ਦਾ ਘੋੜਾ, ਆਲੀਸ਼ਾਨ ਦਾ ਪੋਤਾ, ਲੈਜੈਂਡ ਤੂਫਾਨ ਦਾ ਪੜਪੋਤਾ। ਇੱਧਰ ਸੌਦੇ ਵੀ ਚੱਲੀ ਜਾਂਦੇ ਨਾਲ ਦੀ ਨਾਲ। ਹੋਰ ਠੀਕ ਹੋ ਬਾਈ? ਇੱਧਰ ਬਾਈ ਹੋਰੀਂ ਘੋੜੀ ਦੇਖੀ ਜਾਂਦੇ ਆ। ਆਪਾਂ ਨੇ ਲਿਆ, ਕੋਈ ਨਹੀਂ, ਦੇਖਦੇ ਆ। ਘੋੜੀ ਵੀ ਆਪਾਂ ਹੀ ਲੈ ਰਹੇ ਆ। ਲਓ ਲਓ ਬਾਈ, ਵਧੀਆ। ਸਤਿ ਸ਼੍ਰੀ ਅਕਾਲ ਬਾਬਾ ਜੀ। ਲਓ ਜੀ, ਮਾਝੇ ਦੇ ਮਝੈਲ ਵੀ ਮਿਲ ਗਏ ਆਪਾਂ ਨੂੰ। ਹੋਰ ਠੀਕ ਠਾਕ ਬਾਬਾ ਜੀ?
ਹਾਂ, ਠੀਕ ਹੈ।
ਲਿਆਏ ਹੋ ਘੋੜੇ ਜੀ?
ਇਹ ਘੋੜੇ ਕੱਲ੍ਹ ਆਉਣਗੇ ਬਸ।
ਅੱਛਾ, ਆਪਣਾ ਟੈਂਟ?
ਇਹ ਉਹ ਜਿੱਥੇ ਉਹ ਨੀਲਾ ਜਿਹਾ ਲੱਗਾ।
ਅੱਛਾ, ਉਧਰ। ਚਲੋ ਉਧਰ ਮਾਰਦੇ ਆਂ ਗੇੜਾ। ਬਾਬਾ ਜੀ ਵੀ ਹਰ ਸਾਲ ਘੋੜੀ ਲੈ ਕੇ ਪਹੁੰਚਦੇ ਆ ਇੱਧਰ ਬ੍ਰਦਰ ਹਾਰਸ ਸਟੇਬਲ ਮੰਡੀ ਡੱਬਵਾਲੀ। ਅੱਛਾ, ਇੱਥੇ ਗੁਲਾਬ ਜੀ ਨੇ ਆਉਣਾ ਬਈ, ਆਪਣੇ ਮਿੱਤਰਾਂ ਦੇ ਘੋੜੇ ਨੇ ਆਉਣਾ, ਬਾਈ ਤਰਸੇਮ ਵਾਲੇ ਨੇ। ਲਓ ਜੀ, ਆ ਸਾਰੇ ਮਿੱਤਰ ਪਿਆਰੇ ਬੈਠੇ ਆ। ਬਾਬਾ ਜੀ ਕਹਿੰਦੇ ਕਿਵੇਂ ਵੀਡੀਓ ਕੀ ਇਹਨਾਂ ਦੀ ਇੰਟਰਵਿਊ ਲੈਣੀ ਆ ਜੀ?
ਇੰਟਰਵਿਊ ਲੈ ਲਾ ਜਾਂ ਇਹਨਾਂ ਨਾਲ ਗੱਲਬਾਤ ਕਰ ਲਾ, ਪੁਰਾਣੇ ਖੁੰਡ ਨੇ।
ਅੱਛਾ ਜੀ, ਪੁਰਾਣੇ ਖੁੰਡਾਂ ਨਾਲ ਫਿਰ ਆਪਾਂ ਵਿਹਲੇ ਸਮੇਂ 'ਚ ਬਹਿਣਾ, ਹੁਣ ਮੰਡੀ ਦਿਖਾ ਦਈਏ ਮਿੱਤਰਾਂ ਨੂੰ।
ਇਹਦਾ ਹੱਡ ਗੋਡਾ ਵੇ ਪ੍ਰਭਾਤ ਵਰਗਾ।
<laughs> ਜਿਵੇਂ ਉਮਰ ਦਰਾਜ ਹੋ ਗਈ, ਪੂਰੇ ਫਿੱਟ ਪਏ ਨੇ ਪੂਰੇ, ਹੈਂ?
ਵੇ ਥੱਲਿਓਂ। ਪੂਰਾ ਕੇ ਵੇ ਲੱਗਦਾ।
ਠੀਕ ਠੀਕ, ਬਿਲਕੁਲ ਬਿਲਕੁਲ ਠੀਕ ਹੈ ਬਾਬਾ ਜੀ, ਓਕੇ ਜੀ। ਲਓ ਵੀ ਇੱਧਰ ਸਾਰੀਆਂ ਸੇਲ ਵਾਲੀਆਂ ਘੋੜੀਆਂ ਦਿਖਾ ਰਿਹਾ ਤੁਹਾਨੂੰ, ਜਿਹੜੇ ਸ਼ੋਅ ਕੁਆਲਿਟੀ ਜਾਨਵਰ ਆਪਾਂ ਦਿਖਾਵਾਂਗੇ। ਜਿਹੜੇ ਟੈਂਟਾਂ 'ਚ ਲੱਗੇ ਹੋਏ ਨੇ, ਉਹ ਦੂਸਰੀ ਸਾਈਡ ਲੱਗੇ ਹੋਏ ਆ ਮਿੱਤਰੋ। ਲਓ ਜੀ, ਦੋ ਨੁਕਰੇ ਸਾਹਨ ਆ ਖੜੇ ਨੇ ਭਰਾਵਾਂ ਦੇ, ਹਰਸ਼ਵੀਰ ਸਟੱਡ ਫਾਰਮ। ਪੈਰ ਬਣੀ ਜਾਂਦੇ ਆ ਘੋੜੀਆਂ ਦੇ ਇੱਧਰ। ਇਹ ਮੇਲਾ ਪੂਰਾ ਚੰਗਾ ਭਰਿਆ ਹੋਇਆ ਮਿੱਤਰੋ। ਇੱਧਰ ਆ ਗਿਆ ਜੀ ਬਾਬਾ ਜੀਤਾ ਸਟੱਡ ਫਾਰਮ ਵਾਲਿਆਂ ਦਾ। ਬਾਈ ਹੋਰਾਂ ਕੋਲ ਬਹੁਤ ਚੰਗੇ ਜਾਨਵਰ ਹੁੰਦੇ ਨੇ, ਇਹਨਾਂ ਕੋਲੇ ਨਾਰਮਲ ਮੁੱਲ ਦੀਆਂ ਜ਼ਿਆਦਾਤਰ ਘੋੜੀਆਂ ਮਿਲਦੀਆਂ ਨੇ। ਇੱਧਰ ਸਾਰੀਆਂ ਨੁਕਰੀਆਂ ਮਾਰਵਾੜੀ ਖੜੀਆਂ ਨੇ ਮਿੱਤਰੋ। ਜੀਵਨ ਔਲਖ ਸਟੱਡ ਫਾਰਮ, ਪਿੰਡ ਕੁੱਪ ਖੁਰਦ, ਮਲੇਰਕੋਟਲਾ। ਇਹ ਘੋੜਾ ਭਾਈ ਖਲੀ ਦਾ, ਖਲੀ ਨਾਗਰ ਵਾਲੇ ਦਾ ਬੱਚਾ, ਬਿਲਕੁਲ ਆਪਦੇ ਪਿਓ ਦੀ ਕਾਪੀ ਆ, ਬਹੁਤ ਚੰਗਾ। ਇਹ ਵੀ ਬਾਈ ਮੇਲੇ ਦੇ ਉੱਪਰ ਆਇਆ ਹੋਇਆ। ਬਾਕੀ ਬਾਈਆਂ ਦਾ ਨੰਬਰ ਦਿੱਤਾ ਹੋਇਆ। ਗੁਲਜ਼ਾਰ ਦਾ ਪੋਤਾ ਸਟਾਲੀਅਨ ਗੁਰਬਖਸ਼, ਗੁਲਜ਼ਾਰ ਦਾ ਪੋਤਾ ਤੇ ਖਲੀ ਨਾਗਰ ਵਾਲੇ ਦਾ ਪੁੱਤ ਗੁਰਬਖਸ਼, ਬੜਾ ਚੰਗਾ ਘੋੜਾ, ਹੂਬਹੂ ਆਪਦੇ ਪਿਓ ਦੀ ਕਾਪੀ ਆ ਬਈ ਇਹ। ਮਜ਼ਬੂਤ ਬਹੁਤ ਆ ਘੋੜਾ ਇਹ। ਬਾਈ ਹੋਰੀਂ ਲੈ ਕੇ ਆਏ ਨੇ ਜੀਵਨ ਔਲਖ ਸਟੱਡ ਫਾਰਮ, ਪਿੰਡ ਕੁੱਪ ਖੁਰਦ, ਸਟਾਲੀਅਨ ਗੁਰਬਖਸ਼। ਹੱਡ ਗੋਡੇ ਦਾ ਬੜਾ ਮਜ਼ਬੂਤ ਆ, ਪੁੱਠਾ ਪੱਠਾ ਦੇਖੋ, ਨੱਚਦਾ ਟੱਪਦਾ ਜਾਂਦਾ ਵੀ। ਇਹ ਸਾਈਡ ਸਾਰੇ ਯੂਪੀ ਵਾਲੇ ਭਰਾ ਜਾਨਵਰ ਲੈ ਕੇ ਆਉਂਦੇ ਆ ਵੀ ਬਹੁਤ ਚੰਗੇ। ਪਹਿਲਾਂ ਯੂਪੀ ਵਾਲੇ ਪੰਜਾਬ ਦੇ ਵਿੱਚੋਂ ਭਾਈ ਜਾਨਵਰ ਖਰੀਦ ਕੇ ਲੈ ਕੇ ਜਾਂਦੇ ਹੁੰਦੇ ਸੀ ਤੇ ਹੁਣ ਬਹੁਤ ਚੰਗੇ ਜਾਨਵਰ ਇਹਨਾਂ ਨੇ ਕੋਲ ਵੀ ਹੋ ਗਏ, ਇਹ ਵੇਚਣ ਵੀ ਆਉਂਦੇ ਆ ਇੱਧਰ। ਬੜੀ ਸੋਹਣੀ ਛੋਟੀ ਜਿਹੀ ਬੱਚੀ ਦੇਖੋ ਬਾਈ।
ਬਾਈ ਜੱਸੀ ਨੰਗਲ ਦਾ ਟੈਂਟ ਆ ਗਿਆ ਬਾਈ। ਇਹ ਬਾਈ ਕੋਲ ਵੀ ਬੜੇ ਚੰਗੇ ਜਾਨਵਰ ਹੁੰਦੇ। ਇੱਧਰ ਸਾਡੇ ਬਾਬਾ ਜੀ ਹਰਪਾਲ ਬਾਬਾ ਜੀ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਬਾਬਾ ਜੀ ਦੀ ਫੋਟੋ ਨਹੀਂ ਖਿੱਚੀ ਗਈ ਨਾਭਾ ਮੇਲੇ ਤੇ ਜੀ, ਇਸ ਕਰਕੇ ਅਸੀਂ ਅੱਜ ਵੀਡੀਓ ਬਣਾ ਰਹੇ ਹਾਂ ਜਗਰਾਵਾਂ ਮੇਲੇ। ਲੈ ਕੇ ਆਏ ਹੋ ਬਾਬਾ ਜੀ ਕੁਛ?
ਘੋੜਾ ਲੈ ਕੇ ਆਏ।
ਆਹ ਨੁਕਰਾ ਹੈ ਜੀ। ਲਓ ਜੀ ਨੁਕਰਾ ਘੋੜਾ ਆਇਆ ਜੀ। ਇਹ ਕਿਹੜਾ ਜੀ? ਹਲਕ। ਕਿਹੜੇ ਘੋੜੇ ਦਾ ਜੀ ਇਹ?
ਇਹ ਨੂਰੇ ਦਾ ਹੀ ਬਾਕੀ।
ਨੂਰੇ ਬਾਕਰਪੁਰ। ਕਿਹੜੀ ਜਗ੍ਹਾ ਤੋਂ ਬਾਬਾ ਜੀ?
ਇਹ ਮਲੇਰਕੋਟਲੇ।
ਮਲੇਰਕੋਟਲੇ ਤੋਂ। ਲਓ ਵੀ ਹਲਕ ਘੋੜੇ ਦਾ ਨਾਂ ਜੀ ਤੇ ਨੂਰੇ ਬਾਕਰਪੁਰ ਵਾਲੇ ਦਾ ਬੱਚਾ ਹੈ। ਠੀਕ ਹੈ ਬਾਬਾ ਜੀ। ਇੱਧਰ ਦੇਖੋ ਨੁਕਰਾ ਮਾਲ ਬੜਾ ਚੰਗਾ ਖੜਾ ਮਿੱਤਰੋ। ਲਓ ਜੀ ਸਾਡੇ ਚੌਧਰੀ ਸਾਹਿਬ, ਹੋ ਠੀਕ ਹੋ ਜੀ?
ਕੀ ਹਾਲ ਹੈ ਜੀ? ਮੈਂ ਵਧੀਆ ਵੀਰੇ, ਫਸਟ ਕਲਾਸ, ਤੁਸੀਂ ਸੁਣਾਓ?
ਕਾਇਮ ਨੇ ਸਿਹਤਾਂ ਜੀ? ਵਧੀਆ ਵਧੀਆ। ਹਲੋ ਹਾਂ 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 ਜੀ, ਆਨੰਦ ਹੈ ਪੂਰਾ, ਆਨੰਦ ਆਨੰਦ ਹੈ ਜੀ ਪੂਰਾ।
ਗਰਮੀ ਤੋਂ ਬਚੇ ਹੋਏ ਹੋ? ਦੇਖੋ ਬਾਹਰ ਇੰਨੀਆਂ ਬਾਰਿਸ਼ਾਂ ਹੋਣ ਦੇ ਬਾਵਜੂਦ।
ਬਾਈ ਜੀ ਦਾ ਘੋੜਾ ਜੀ, ਤੇ ਕੱਲ ਨੂੰ ਦੂਜਾ ਘੋੜਾ ਵੀ ਆਉਣਾ, ਫਕਰੇ ਹਿੰਦ। ਲਓ ਜੀ ਅਲਫਾਜ਼ ਦਾ ਬੱਚਾ ਉਹ। ਲਓ ਵੀ ਇੱਧਰ ਆਪਣਾ ਮਿੱਤਰ ਲਈ ਆਉਂਦਾ, ਘੋੜੀ ਭਜਾਈ ਆਉਂਦਾ ਗਗਨ। ਗਗਨ ਕਿਵੇਂ ਆ ਬਾਈ? ਗਗਨ ਥਰੀਕਿਆਂ ਤੋਂ। ਐਨ ਕਾਇਮ ਹੋ? ਲਓ ਬਾਈ ਘੋੜੀ ਚੈੱਕ ਕਰਾਈ ਜਾਂਦਾ ਗਗਨ। ਇੱਧਰ ਚੋਬਰ ਲਈ ਖੜਿਆ ਭਾਈ ਕਾਲੇ ਘੋੜੇ ਨੂੰ।
ਇਹ ਤਾਂ ਆਪਣੀ ਘੋੜੀ ਆ ਬਬਲੂ ਵੀਰੇ।
ਲਓ ਜੀ ਦਾ ਪਪੀ ਪੈਚ, ਇਹਨਾਂ ਭਰਾਵਾਂ ਦੇ ਘੋੜੇ ਨੇ। ਡੌਗ ਦਾ ਕੰਮ ਵੀ ਹੈ ਵੀਰ ਦਾ ਤੇ ਘੋੜੇ ਵੀ ਬੜੇ ਚੰਗੇ ਖੜੇ ਨੇ, ਘੋੜੀਆਂ। ਤੇ ਆਹ ਨੁਕਰਾ ਸਟੈਲੀਅਨ ਖੜਾ ਜੀ, ਸਿੱਧੂ ਸਟੱਡ ਫਾਰਮ। ਲਓ ਜੀ ਆਹ ਭਲਵਾਨ ਜੀ ਦਾ ਘੋੜਾ ਆ ਗਿਆ, ਇਟਲੀ ਸਟੱਡ ਫਾਰਮ, ਪਿੰਡ ਗੁੜੇ। ਸ਼ਿਵਾ ਘੋੜਾ ਹੁੰਦਾ ਸੀ ਭਲਵਾਨ ਜੀ ਕੋਲੇ, ਨਾਗ ਦਾ ਬੱਚਾ। ਤੇ ਇਹ ਪੰਜਾਬ ਦੇ ਵਿੱਚ ਇਕਲੌਤਾ ਬੱਚਾ ਦਰੋਣੇ ਦਾ ਜੀ, DNA approved, ਜਿਹੜਾ ਕਾਲੇ ਰੰਗ ਦੇ ਵਿੱਚ ਆ। ਸਾਡੇ ਭਲਵਾਨ ਜੀ ਵੀ ਤੁਰੇ ਆਉਂਦੇ ਆ ਜੀ ਉੱਧਰੋਂ। ਲਓ ਇਹ ਵੀ ਇਟਲੀ ਸਟੱਡ ਫਾਰਮ ਵਾਲਿਆਂ ਦਾ ਦੂਜਾ ਘੋੜਾ ਜੀ, ਦੇਵ ਦਰਬਾਰ ਲਾਈਨ ਦਾ ਜੀ, ਜੌਲ ਸਟੱਡ ਫਾਰਮ। ਇੱਕ ਆਹ ਨੁਕਰਾ ਘੋੜਾ ਖੜਾ ਇੱਧਰ ਮਿੱਤਰੋ, ਸਟੈਲੀਅਨ ਪਰਮਦੇਵ। ਇਹ ਘੋੜਾ ਹੈਗਾ ਜੀ ਪਰਮਹੰਸ ਦਾ। ਬੱਚੇ ਬਹੁਤ ਚੰਗੇ ਆਏ ਹੋਏ ਇਹਦੇ। ਇਹਦੀ ਆਪਾਂ ਪਹਿਲਾਂ ਵੀਡੀਓ ਵੀ ਕੀਤੀ ਸੀ, ਲੁਧਿਆਣੇ ਖੜਾ ਜੀ ਇਹ ਘੋੜਾ, ਪਿੰਡ ਥਰੀਕੇ। ਆ ਗਿਆ ਜੀ ਗੋਲਡਨ ਖਲੀਫਾ, ਬਾਈ ਰਾਜਪ੍ਰੀਤ ਹੋਰਾਂ ਵਾਲਾ ਘੋੜਾ ਬਾਈ। ਆ ਗਿਆ ਯੋਧਾ, ਇਹ ਜਬਰ ਜੰਗ ਦਾ ਸਕਾ ਭਰਾ, ਫੌਜੀ ਦਾ ਪੁੱਤ।
ਆ ਆ ਗਿਆ ਜਬਰ ਜੰਗ, ਸਟਾਰਟਿੰਗ ਦੇ ਵਿੱਚ ਜਿਹੜੇ ਦੀ ਮੈਂ ਤੁਹਾਨੂੰ ਵੀਡੀਓ ਦਿਖਾਈ ਆ। ਆ ਵੀ ਘੋੜਾ ਚੰਗਾ ਖੜਾ, ਬੈਨਰ ਇਹਦਾ ਲੱਗਿਆ ਨਹੀਂ। ਆਹ ਨੀਲਾ ਵਛੇਰਾ ਬੜਾ ਚੰਗਾ ਖੜਾ। ਲਓ ਜੀ, ਇੱਧਰ ਵੀ ਟੈਂਟ ਬੜਾ ਸੋਹਣਾ ਲੱਗਾ ਹੋਇਆ, ਬੜੀਆਂ ਚੰਗੀਆਂ ਘੋੜੀਆਂ ਨੇ ਬਾਈ ਸਨੀ ਹੋਰਾਂ ਦੀਆਂ। ਆਹ ਘੋੜਾ ਤੁਰਿਆ ਆਉਂਦਾ ਇੱਕ ਮਿੰਟ। ਆਹ ਆ ਗਿਆ ਸੁਲਤਾਨ ਬਾਈ, ਜੈਲਦਾਰ ਸਟੱਡ ਫਾਰਮ ਵਾਲਿਆਂ ਦਾ ਘੋੜਾ। ਇਹ ਭਾਈ ਡਾਇਰੈਕਟ ਰਤਨਾਕਰ ਦਾ ਜੀ। ਬਹੁਤ ਚੰਗੇ ਬੱਚੇ ਆਏ ਨੇ ਇਸ ਘੋੜੇ ਦੇ। ਇਹ ਤੁਹਾਨੂੰ ਆਪਾਂ ਥੋੜਾ ਟਾਈਮ ਪਹਿਲਾਂ ਵੀਡੀਓ ਵੀ ਦਿਖਾਈ ਸੀ। ਲਓ ਜੀ, ਇਹ ਇੱਧਰ ਵੀ ਸਾਰੇ ਜਾਨਵਰ ਸੇਲ ਪਰਚੇਜ ਵਾਲੀ ਆ। ਆਹ ਦੇਖੋ, ਬੜਾ ਸੋਹਣਾ ਟੈਂਟ ਲੱਗਿਆ ਹੋਇਆ, ਸਿੱਧੂ ਸਟੱਡ ਫਾਰਮ, ਨਾਨਕਸਰ ਕਲੇਰਾਂ, ਬਾਈ ਕੁਲਦੀਪ ਹੋਰਾਂ ਦਾ ਟੈਂਟ ਆ ਗਿਆ ਜੀ ਇਹ, ਜਿਹੜਾ ਕੁਛ ਕੁ ਦਿਨ ਪਹਿਲਾਂ ਬਾਈ ਹੋਰੀਂ ਵਛੇਰਾ ਲੈ ਕੇ ਆਇਆ, ਦਿਲਬਾਗ ਦਾ ਬੱਚਾ। ਪਹਿਲੇ ਨੰਬਰ ਤੇ ਉਹ ਖੜਾ ਮਿੱਤਰੋ। ਇਹਦੀ ਵੀਡੀਓ ਤੁਸੀਂ ਸਾਰੇ ਭਰਾਵਾਂ ਨੇ ਦੇਖਿਆ। ਬਾਈ ਤਾਰੀ ਦੇ ਫਾਰਮ ਤੋਂ ਆਇਆ, ਬਹੁਤ ਚੰਗਾ ਵਛੇਰਾ ਬਾਈ। ਬਹੁਤ ਟੌਪ ਦੀ ਕਲੈਕਸ਼ਨ ਆ ਜਿਹੜੀ ਉਹ ਸਿੱਧੂ ਸਟੱਡ ਫਾਰਮ ਤੇ ਤੁਹਾਨੂੰ ਦੇਖਣ ਨੂੰ ਮਿਲਣੀ ਆ। ਇਹ ਦਿਲਬਾਗ ਦਾ ਬੱਚਾ ਸਰਪੰਚ ਸਾਹਿਬ, ਬਹੁਤ ਮਜ਼ਬੂਤ ਆ। ਤੇ ਇਹ ਆ ਗਈ ਨੀਲੀ ਘੋੜੀ ਭਾਈ ਨਾਗ ਦੀ ਮਨਾਰ। ਤੇ ਇੱਕ ਆਹ ਬਹੁਤ ਚੰਗੀ ਵਛੇਰੀ ਖੜੀ ਆ। ਬੜਾ ਸੋਹਣਾ ਟੈਂਟ ਲਾਇਆ ਹੋਇਆ ਬਾਈ ਹੋਰਾਂ ਨੇ ਇਹਦਾ। ਇਹ ਵਛੇਰਾ ਬਿਲਕੁਲ ਆਪਦੇ ਪਿਓ ਵਾਲੇ ਕਰੈਕਟਰਾਂ ਦੇ ਵਿੱਚ ਆ ਬਈ। ਆਉਣ ਵਾਲੇ ਟਾਈਮ 'ਚ ਬਹੁਤ ਨਾਮ ਕਰਨਾ ਇਸ ਘੋੜੇ ਨੇ। ਉਹ ਜੀ, ਆਹ ਵੀ ਘੋੜੀਆਂ ਖੜੀਆਂ ਨੇ, ਬਹੁਤ ਚੰਗੀਆਂ ਮਾਰਵਾੜੀ ਵਛੇਰੀਆਂ। ਤੇ ਆਹ ਨੀਲਾ ਘੋੜਾ ਆ ਗਿਆ ਜਬਰ ਜੰਗ ਦਾ ਪੁੱਤ ਜੀ, ਇਕਬਾਲ ਗਿੱਲ। ਇੱਧਰ ਵੀ ਘੋੜਾ ਆਉਣਾ। ਲਓ ਵੀ ਮਿੱਤਰੋ, ਆਹ ਬੜਾ ਸੋਹਣਾ ਘੋੜਾ ਤੁਹਾਨੂੰ, ਬੜਾ ਮਜ਼ਬੂਤ। ਕਿਹੜੇ ਘੋੜੇ ਦਾ ਬੱਚਾ ਬਾਈ? ਹਰਸ਼ਵਰਧਨ ਦਾ, ਹਰਸ਼ਵਰਧਨ ਦਾ ਬਾਈ। ਨਾਮ ਇਹਦਾ ਦਾਰਾ, 69 ਪਲੱਸ ਹਾਈਟ ਹੈ ਇਹਦੀ। ਇੱਧਰ ਰੁਦਰ ਰਾਜ ਸਟੱਡ ਫਾਰਮ, ਇਹ ਵੀ ਬੜਾ ਸੋਹਣਾ ਜੀ। ਇਹ ਆ ਗਿਆ ਮਿੱਤਰੋ ਬਾਜ ਘੋੜੇ ਦਾ ਬੱਚਾ। ਇਹਦੀ ਵੀਡੀਓ ਦਿਖਾਈ ਸੀ ਇਹ ਆਪਾਂ ਨੇ, ਬਾਬਾ ਜੀ ਕੋਲ ਆ ਇਹ ਵਛੇਰਾ, ਬਹੁਤ ਚੰਗਾ।
ਆਹ ਘੋੜਾ ਵੀ ਬੜਾ ਚੰਗਾ, ਸੂਬੇਦਾਰ ਸਟੱਡ ਫਾਰਮ ਜੀ। ਆਹ ਘੋੜਾ ਖੜਾ ਜੀ ਜੁਝਾਰ ਸਟੱਡ ਫਾਰਮ, ਪਿੰਡ ਰੌਲੀ, ਬਾਈ ਸਿੱਪੀ ਗਿੱਲ ਦਾ ਘੋੜਾ, ਸ਼ਾਨ ਘੋੜੇ ਦਾ ਪੁੱਤ ਆ ਜੀ ਇਹ। ਅੰਕਲ ਜੀ ਦੀ ਇੰਟਰਵਿਊ ਚੱਲੀ ਜਾਂਦੀ ਆ, ਭਰਾ ਆਪਣਾ ਵਿੱਕੀ ਲਈ ਜਾਂਦਾ ਇੰਟਰਵਿਊ। ਤੇ ਇੱਧਰ ਵੀ ਆਪਾਂ ਨਜ਼ਰ ਪਵਾਤੀ ਇਸ ਘੋੜੇ ਤੇ, ਬਹੁਤ ਚੰਗਾ ਘੋੜਾ ਬਾਈ ਇਹ, ਬਿਲਕੁਲ ਆਪਦੇ ਪਿਓ ਵਰਗੀ ਖੜਨੀ ਹੈ ਇਹਦੀ। ਬਹੁਤ ਵਾਰ ਵਛੇਰਾ ਬੱਚਾ ਮੈਂ ਦੇਖਿਆ, ਹੁਣ ਤਾਂ ਚੰਗਾ ਵੱਡਾ ਘੋੜਾ ਬਣ ਗਿਆ ਬਾਈ। ਅੱਡਾ ਤਿਆਰ ਕਰੀ ਜਾਂਦਾ ਮੁੰਡਾ। ਘੋੜਾ ਕੱਲ੍ਹ ਨੂੰ ਲੈ ਕੇ ਆਉਣਾ ਬਾਈ? ਬਾ ਠੀਕ ਆ ਬਾਈ, ਮਾਂ ਤਿਆਰ ਕਰੀ ਜਾਂਦਾ ਬਾਈ ਅੱਡੇ ਨੂੰ। ਦੱਬੀ ਚਲੋ ਕੰਮ ਐਨ ਬਾਗੋ ਬਾਗ ਵੀਰੇ। ਓਕੇ। ਇੱਧਰ ਬਾਈ ਆ ਗਈਆਂ ਦੁੱਲੇ ਦੀਆਂ ਘੋੜੀਆਂ। ਬਾਈ ਦੁੱਲੇ ਕੋਲ ਵੀ ਬਹੁਤ ਚੰਗੇ ਜਾਨਵਰ ਆ ਮਿੱਤਰੋ। ਦੋ ਮਾਰਵਾੜੀ ਘੋੜੇ ਬਹੁਤ ਸੋਹਣੇ, ਇੱਕ ਪ੍ਰਭਾਤ ਲਾਈਨ ਦਾ, ਇੱਕ ਅਲੀਸ਼ਾਨ ਲਾਈਨ ਦਾ। ਇਹ ਘੋੜੀਆਂ ਬੜੀਆਂ ਚੰਗੀਆਂ ਨੇ, ਮੈਨੂੰ ਇਹ ਲੱਗਦਾ ਵੀ ਘੋੜੇ ਨੇ ਵੀ ਆਉਣਾ। ਉਹ ਵੀ ਮਿੱਤਰੋ ਰਾਣਾ ਸਟੱਡ ਫਾਰਮ, ਇੱਧਰ ਵੀ ਸਾਰੇ ਜਾਨਵਰ ਬੜੇ ਚੰਗੇ ਲੱਗੇ ਹੋਏ ਆ। ਇਹ ਖੱਬੇ ਪਾਸੇ ਵਾਲੀ ਲਾਸਟ ਲਾਈਨ ਆ ਗਈ, ਜਿੱਧਰ ਕਿ ਅੱਡੇ ਬਣੇ ਹੋਏ ਘੋੜੀਆਂ ਤਾਰਨ ਦੇ। ਇੱਧਰ ਘੋੜੀਆਂ ਵੀ ਉਤਰਦੀਆਂ ਨੇ। ਸੇਖੋਂ ਸਟੱਡ ਫਾਰਮ ਦੇ ਦੋ ਸਾਨ ਖੜਿਆ ਇੱਧਰ। ਵਧੀਆ ਵੀਰੇ। ਆ ਗਿਆ ਜੀ ਫਤਿਹ ਸਟੱਡ ਫਾਰਮ, ਸਟੈਲੀਅਨ ਫਤਿਹ, 64 ਪਲੱਸ ਹਾਈਟ ਆ ਜੀ। ਹੋ ਠੀਕ ਹੋ ਬਾਈ? ਕਾਇਮ ਹੋ ਵੀਰੇ? ਸਾਰੀਆਂ ਸੇਲ ਵਾਲੀਆਂ ਨੇ ਘੋੜੀਆਂ ਬਾਈ? ਉਹ ਬਾਈ ਸੇਲ ਵਾਸਤੇ ਵੀ ਲੈ ਕੇ ਆਇਆ ਹੈ ਘੋੜੀਆਂ। ਫਤਿਹ ਸਟੱਡ ਫਾਰਮ, ਪਿੰਡ ਗਾਲਬ ਕਲਾਂ, ਪਿੰਡ ਜਗਰਾਉਂ। ਤੁਹਾਨੂੰ ਮੋਟੀ ਮੋਟੀ ਨਿਗਾਹ ਪਵਾਤੀ। ਇੱਕ ਆਹ ਘੋੜਾ ਵੀ ਬੜਾ ਚੰਗਾ। ਕਿਹੜੇ ਘੋੜੇ ਦਾ ਬਾਈ? ਵਿਜੇ ਰਾਜ ਦਾ ਜੀ। ਮਾਂ ਵੀਰੇ ਪਥੇੜੀ ਲਾਈਨ। ਉਮਰ ਕਿੰਨੀ ਹੋ ਗਈ ਇਹਦੀ? 40 ਮਹੀਨੇ। ਲਓ ਜੀ, ਇੱਕ ਯੂਨੀਕ ਜਿਹਾ ਕਲਰ ਹੈ ਇਸ ਘੋੜੇ ਦਾ। ਹਾਂਜੀ, ਅੱਛਾ, ਕੁਰੂਕਸ਼ੇਤਰ ਵਿਨਰ ਹੈ ਜੀ ਇਹ। ਵਾਹ ਜੀ ਵਾਹ, ਬੜਾ ਸੋਹਣਾ ਬੱਚਾ ਇਹ ਵੀ। ਲਓ ਜੀ, ਇੱਕ ਆਹ ਘੋੜਾ ਫਿਰਦਾ। ਆਹ ਆ ਗਿਆ ਬਾਈ ਆਸੀ ਕਲਾ ਵਾਲਿਆਂ ਦਾ ਵਾਲਗਰੇ ਸਟੱਡ ਫਾਰਮ। ਨਵਾਬ ਘੋੜਾ ਸਾਰੇ ਜਾਣਦੇ ਆ ਬਾਈ, ਨਵਾਬ ਰਤਨਾਕਰ ਦਾ ਤੇ ਮਾਂ ਮੋਹਣੀ, ਚੈਂਪੀਅਨ ਮੋਹਣੀ। ਤੇ ਇਹ ਮਹਿਤਾਬ, ਨਵਾਬ ਤੇ ਮਹਿਤਾਬ, ਨਾਮ ਬੜੇ ਸੋਹਣੇ ਰੱਖੇ ਹੋਏ ਆ ਬਾਈ ਉਹਨਾਂ ਨੇ ਦੋਵੇਂ ਘੋੜਿਆਂ ਦੇ। ਟੈਂਟ ਬਹੁਤ ਵੱਡਾ ਤੇ ਚੰਗਾ ਲਾਇਆ ਹੋਇਆ ਬਾਈ ਉਹਨਾਂ ਨੇ। ਤੇ ਉਰੇ ਸ਼ੇਰਬਾਜ਼ ਆਉਣਾ ਜੀ, ਸ਼ਾਹਬਾਜ਼ ਦਾ ਬੱਚਾ।
ਕੋਈ 9 ਤੋਂ 5 ਜੋਬ ਆ।
ਉਦਮ ਕਾਂਟੇ ਨੂੰ ਲਗਾਮ ਪਾਈ ਜਾ ਰਹੀ ਆ, ਕਾਲੇ ਕਾਂਟੇ ਦਾ ਬੱਚਾ। ਇਹਦੀ ਮਾਂ ਵੀ ਬਹੁਤ ਚੰਗੀ ਘੋੜੀ ਆ ਜੀ, ਮੱਖਣ ਘੋੜੇ ਦੀ ਬੱਚੀ। ਜਿਹੜਾ ਬਾਈ ਆਪਣੇ ਤਾਰੇ ਹੋਰਾਂ ਕੋਲ ਬਾਜ ਆ, ਉਹਦਾ ਛੋਟਾ ਭਰਾ ਜੀ। ਇਸ ਵਛੇਰੇ ਨੇ ਸ਼ੋਅ ਵੀ ਬੜੇ ਜਿੱਤਿਆ। ਬਾਈ ਹੋਰੀਂ ਕਹਿੰਦੇ ਵੀ ਦੋ ਦੰਦ ਸਟਾਰਟ ਹੋ ਗਿਆ ਇਹ, ਮੱਥੇ ਫੁੱਲ ਤੇ ਤਿੰਨ ਪੈਰ ਚਿੱਟੇ। ਇਹ ਹੈਗਾ ਜੀ ਲਿਵਿੰਗ ਲੈਜੈਂਡ ਕਾਲੇ ਕਾਂਟੇ ਦਾ ਬੱਚਾ। ਬੜਾ ਚੰਗਾ ਵਛੇਰਾ, ਇੱਕ ਚੰਗਾ ਘੋੜਾ ਬਣ ਕੇ ਤਿਆਰ ਹੋ ਜੂ ਮਿੱਤਰੋ। ਚੈਂਪੀਅਨ ਉਦਮ ਕਾਂਟਾ, ਸਾਇਰ ਕਾਲਾ ਕਾਂਟਾ, ਪਿੰਡ ਜੌਲਾਂ ਨੇੜੇ ਰਾਏਕੋਟ। ਨੰਬਰ ਬਾਈ ਹੋਰਾਂ ਦਾ ਮੈਂ ਦੇਤਾ, ਬਾਕੀ ਪ੍ਰਾਈਜ਼ ਲੈਂਦੇ ਨੇ ਬਾਈ ਹੋਰਾਂ ਨੇ ਫੋਟੋਆਂ ਵੀ ਲਾਈਆਂ ਹੋਈਆਂ ਨੇ। ਬੜਾ ਸਾਂਭਿਆ ਹੋਇਆ ਬਾਈ ਹੋਰਾਂ ਨੇ ਵਛੇਰਾ ਜੀ। ਲਓ ਜੀ, ਇੱਧਰ ਬਾਈ ਹੋਰੀਂ ਲੈ ਕੇ ਆਏ ਨੇ ਸੇਲ ਵਾਲੀਆਂ ਘੋੜੀਆਂ। ਲਓ ਜੀ, ਇੱਧਰ ਸਾਹਮਣੇ ਆਪਣਾ ਬਾਈ ਕਮਲ ਲਈ ਖੜਾ ਗੁਲਬਾਗ ਨੂੰ। ਕਿਵੇਂ ਆ ਕਮਲ? ਗੁਲਬਾਗ ਰਤਨਾਕਰ ਦਾ ਪੁੱਤ, ਇਹਦਾ ਪਿਓ ਦਿਖਾਇਆ ਪਹਿਲਾਂ ਤੁਹਾਨੂੰ ਆਪਾਂ ਨੇ, ਤੇ ਹੁਣ ਪੁੱਤ ਦਿਖਾਈ ਜਾਂਦੇ ਆ ਗੁਲਬਾਗ। ਬੜਾ ਚੰਗਾ ਘੋੜਾ ਬਾਈ, SS stud farm Mullanpur. ਬੜੇ ਸ਼ੋਆਂ ਦਾ ਚੈਂਪੀਅਨ ਘੋੜਾ ਇਹ, ਚੈਂਪੀਅਨ ਆਫ ਚੈਂਪੀਅਨ ਗੁਲਬਾਗ। ਨੁਕਰਾ ਘੋੜਾ ਖੜਾ ਮਿੱਤਰੋ ਇੱਧਰ, ਬੜਾ ਚੰਗਾ ਇਹ ਵੀ। ਤੇ ਉਸ ਸਾਈਡ ਇੱਕ ਹੋਰ ਘੋੜਾ ਖੜਾ, ਉਹ ਵੀ ਤੁਹਾਨੂੰ ਦਿਖਾ। ਚੰਗੇ ਆ ਬਾਈ, ਇਹ ਸੇਲ ਵਾਸਤੇ ਲੈ ਕੇ ਆਇਆ ਹੋਇਆ ਬਾਈ ਉਰੀ। ਕੋਲਟ ਗੁਲਬਾਗ ਸਾਇਰਡ ਬਾਈ ਅਸ਼ਵਦੇਵ, ਅਸ਼ਵਦੇਵ ਦਾ ਬੱਚਾ ਜੀ ਇਹ। ਬਾਕੀ ਐਡਰੈਸ ਬਾਈ ਹੋਰਾਂ ਦਾ ਪੂਰਾ ਇਹਦੇ ਉੱਪਰ ਦਿੱਤਾ ਹੋਇਆ ਜੀ। ਲਓ ਮਿੱਤਰੋ, ਮੰਡੀ ਤੁਹਾਨੂੰ ਤਕਰੀਬਨ ਆਪਾਂ ਦਿਖਾਤੀ ਲਾਸਟ ਤੱਕ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਅਜੇ ਵੀ ਮੈਨੂੰ ਲੱਗਦਾ ਇੱਕ ਲਾਈਨ ਸ਼ਾਇਦ ਰਹਿ ਗਈ, ਆਜੋ ਉਹਦੇ ਉੱਪਰ ਵੀ ਗੇੜਾ ਤੁਹਾਡਾ ਲਵਾ ਦਈਏ ਆਪਾਂ, ਨਜ਼ਰ ਪੈ ਜੂ ਤੁਹਾਡੀ। ਗਿੱਲ ਸਟੱਡ ਫਾਰਮ, ਮੱਝੂਕੇ ਬਲੱਡ ਲਾਈਨ ਦਾ ਘੋੜਾ ਤੂਫਾਨ, ਕੱਦ 64 ਇੰਚ, ਇਹ ਵੀ ਤੁਹਾਨੂੰ ਦਿਖਾ ਦਈਏ। ਤੇ ਇੱਧਰ ਆਪਣੇ ਭਰਾ ਹੋਰਾਂ ਦਾ ਭਾਈ ਪ੍ਰੋਡਕਟ ਨੇ, ਪੇਟ ਦਰਦ ਸਫਾ, ਪੇਟ ਦਰਦ ਤੋਂ ਆ। ਤੇ ਇਹ ਵੀ ਤੁਸੀਂ ਲਾ ਲਓ ਵੀ ਘੋੜਿਆਂ ਦੀ ਹੈਲਥ ਵਾਸਤੇ ਪ੍ਰੋਡਕਟ ਨੇ। ਉਹ ਠੀਕ ਹੋ ਵੀਰੇ? ਇਹ ਕੀ ਕੀ ਪ੍ਰੋਡਕਟ ਨੇ ਤੁਹਾਡੇ ਵੀਰੇ?
ਆਪਣੇ ਆਪਣੇ ਗਰੋਥ ਵਾਸਤੇ ਆ ਜਾਂਦਾ ਜੀ ਤੇ ਆਪਣਾ ਇਕੁਆਈਨ ਦੀ ਗਰੋਥ ਵਾਸਤੇ, ਮਸਲ ਗਰੋਥ ਤੇ ਹਾਈਟ ਵਾਸਤੇ ਜੀ, ਓਵਰਆਲ ਬਾਡੀ ਗਰੋਥ ਵਾਸਤੇ ਰਾਇਲ ਸਟੱਡ ਪ੍ਰੋਡਕਟ ਦਾ।
ਜੀ। ਹੂੰ ਹੂੰ ਬਸ ਠੀਕ ਆ ਬਾਈ ਜੀ, ਓਕੇ। ਇੱਧਰ ਠੀਕ ਹੈ, ਇੱਧਰ ਆਪਣੇ ਰੋਹਿਤ ਜੀ ਖੜੇ ਨੇ। ਰੋਹਿਤ ਜੀ, ਸੈੱਟ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ।
ਪ੍ਰੋਡਕਟ ਦਾ ਕਿਵੇਂ ਆ ਆਪਣੇ ਦਾ ਰਿਸਪੌਂਸ ਪੇਟ ਦਰਦ ਦਾ?
ਬਹੁਤ ਵਧੀਆ, ਬਹੁਤ ਵਧੀਆ, ਲੋਕੀ ਖੁਸ਼ ਆ ਜੀ ਖਰੀਦ ਕੇ।
ਅੱਛਾ ਜੀ,
ਤੇ ਉਹਨਾਂ ਨੂੰ ਜਿਹੜੀ ਵੀ ਪੇਟ ਦੀ ਕੋਲਿਕ ਪੇਨ ਦੀ ਪ੍ਰੋਬਲਮ ਸੀ, ਬਹੁਤ ਵਧੀਆ ਰਿਜ਼ਲਟ ਮਿਲ ਰਿਹਾ ਜੀ, ਦੁਬਾਰਾ ਪੇਨ ਨਹੀਂ ਹੋਏਗੀ।
ਅੱਛਾ ਜੀ, ਠੀਕ ਹੈ ਬਾਈ ਜੀ।
ਠੀਕ ਹੈ ਜੀ, ਬਹੁਤ ਸ਼ੁਕਰੀਆ ਜੀ।
ਲਓ ਜੀ, ਇਹਦੇ ਬਾਰੇ ਪ੍ਰੋਪਰ ਵੀਡੀਓ ਵੀ ਆਪਾਂ ਨੇ ਪਾਈ ਹੋਈ ਆ, ਤੇ ਬਾਕੀ ਬਾਈ ਉਹਨਾਂ ਨੇ ਸਟਾਲ ਲਾਈ ਹੋਈ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ ਮਿੱਤਰੋ। ਓਕੇ ਬਾਈ ਜੀ, thank you. ਲਓ ਜੀ, ਸੱਗੂ ਸਟੱਡ ਫਾਰਮ, ਤੇ ਇੱਧਰ ਵੀ ਘੋੜਿਆਂ ਦੇ ਪ੍ਰੋਡਕਟ। ਘੋੜਿਆਂ ਤੇ ਹੁਣ ਕਾਫੀ ਹੱਦ ਤੱਕ ਕੰਮ ਜਿਹੜਾ ਹੋ ਰਿਹਾ ਮਿੱਤਰੋ, ਬਹੁਤ ਚੰਗੇ ਚੰਗੇ ਪ੍ਰੋਡਕਟ ਆ ਜਿਹੜੇ ਉਹ ਘੋੜਿਆਂ ਵਾਸਤੇ ਆ ਰਿਹਾ। ਤੇ ਇੱਧਰ ਆ ਗਏ ਆਪਣੇ ਲੈਮਿਕਸ ਕੰਪਨੀ ਵਾਲੇ ਵੀਰ, ਇਹਨਾਂ ਕੋਲ ਵੀ ਬਹੁਤ ਚੰਗੇ ਪ੍ਰੋਡਕਟ ਹੁੰਦੇ ਆ, ਤੇ ਹੁਣ ਫੋਨ 'ਚ ਥੋੜਾ ਮਸਰੂਫ ਨੇ। ਇਹ ਆ ਗਿਆ ਐਮਪਰਰ ਵਾਈਸੀ। ਇੱਧਰ ਸਾਰੇ ਪ੍ਰੋਡਕਟ ਹੀ ਤਕਰੀਬਨ ਲੱਗੇ ਹੋਏ ਆ। ਇੱਧਰ ਗੁਲਬਾਗ ਨੂੰ ਚੱਕਰ ਲਵਾਇਆ ਜਾ ਰਿਹਾ ਬਈ ਸਾਰਿਆਂ ਵੱਲੋਂ। ਲਓ ਵੀ ਮਿੱਤਰੋ, ਮੰਡੀ ਤੁਹਾਨੂੰ ਸਾਰੀ ਦਿਖਾਤੀ ਆਪਾਂ ਨੇ। ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸ ਦਿਓ।